ਓਹੋ ਮੜਾਂ ਕੰਦ ਪਾਇਆ ਬਾਬੇ ਨੇ ਬੜੀ ਮੁਸ਼ਕਠਾਈ ਐ ਬਾਬੇ ਨੇ ਤਾਂ ਗੱਟਾ ਟੱਕੜੀ ਓਏ ਹੋਏ ਬਾਲੀਆਂ ਘੁਰਦਾ ਯਾਰ ਬੱਬਾ ਤੂੰ ਤਾਂ ਬੱਚਾ ਕੋਈ ਗੈਸ ਤੇ ਜਾ ਵਾਲੀ ਗੋਲੀ ਲਿਆਦੇ ਬਾਲੀ ਗੈਸ ਬਣੀ ਪਈ ਬੱਬਾ ਆ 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 ਅਰਜੰਡੀ ਤੋਂ ਕੁੜੀ ਕਿਹੜੀ ਆਈ ਆ ਅਰਜੰਡੀ ਤੋਂ ਮੈਂ ਆਈ ਆ ਬਾਬਾ ਜੀ ਘਰ ਦੇ ਵਿੱਚ ਦੁੱਖ ਬਹੁਤ ਹੈ ਬਹੁਤ ਜ਼ਿਆਦਾ ਬਾਬਾ ਜੀ ਬਹੁਤ ਜ਼ਿਆਦਾ ਰੇਸ ਬਹੁਤ ਹੈ ਹਾਂ ਜੀ ਘਰ ਦਾ ਲੜਦਾ ਰਹਿੰਦਾ 24 ਘੰਟੇ ਤੇਰੇ ਨਾਲ ਪੁੱਛੋ ਨਾ ਬਾਬਾ ਜੀ ਬੜਾ ਲੜਦਾ ਆ ਕੁੱਤ ਦਾ ਵੀ ਆ ਬਾਬਾ ਜੀ ਮੈਨੂੰ ਮਾੜੀ ਮਾੜੀ ਗੱਲ ਤੋਂ ਲੜਦਾ ਹਾਂ ਜੀ ਬਾਬਾ ਜੀ ਨੂੰ ਬੂੰਦੀ ਪਾਣ ਦਿੱਤੇ ਵੀ ਨਹੀਂ ਜਾਣਦਾ ਮੈਨੂੰ ਨਾਲੇ ਤੂੰ ਵੀ ਬਹੁਤ ਲੜਦੀ ਆ ਤੂੰ ਕਹਿੰਦੀ ਉਹਦੀਆਂ 25 ਲੜਕੀਆਂ ਦੇ ਨਾਲ ਗੱਲ ਲੈ ਇਹ ਗੱਲ यता <laughs> <laughs>